ਫਿਰੋਜ਼ਪੁਰ ਸਿਵਲ ਹਸਪਤਾਲ ਦੇ ਤੁਹਾਨੂੰ ਹਾਲਾਤ ਦਿਖਾਉਂਦੇ ਆ। ਕਦੀ ਇੱਥੇ ਕੋਈ ਮਸ਼ੀਨ ਖਰਾਬ ਹੁੰਦੀ ਹੈ, ਕਦੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ। ਹਮੇਸ਼ਾ ਹੀ ਸੁਰਖੀਆਂ 'ਚ ਰਹਿਣ ਵਾਲਾ ਸਿਵਲ ਹਸਪਤਾਲ, ਅੱਜ ਦੇ ਤੁਹਾਨੂੰ ਹਾਲਾਤ ਦਿਖਾਉਂਦੇ ਆ X-RAY ਵਿਭਾਗ ਦੇ। ਲੋਕ ਆ ਰਹੇ ਨੇ X-RAY ਵਿਭਾਗ ਦੇ ਵਿੱਚ, ਲੋਕ ਆ ਰਹੇ ਨੇ, ਲੇਕਿਨ ਤੁਸੀਂ ਦੇਖੋ ਕਿ ਇੱਥੇ ਜਿਹੜਾ ਰੂਮ ਹੈ X-RAY ਵਾਲਾ, ਉਹ ਬਿਲਕੁਲ ਬੰਦ ਪਿਆ ਹੈ, ਕੁੰਡਾ ਲੱਗਿਆ ਹੋਇਆ ਹੈ। ਔਰ ਸਟਾਫ ਇੱਥੇ ਜ਼ਰੂਰ ਹੈਗਾ ਤਿੰਨ ਜਾਂ ਚਾਰ ਬੰਦਿਆਂ ਦਾ, ਤਿੰਨ ਦਾ ਸਟਾਫ ਹੈ, ਪਰ ਫਿਲਹਾਲ ਜਿਹੜਾ ਹੈ ਉਹ ਇੱਥੇ ਕੋਈ ਬੰਦਾ ਅਵੇਲੇਬਲ ਨਹੀਂ ਹੈ। ਕੁਰਸੀਆਂ ਜਿਹੜੀਆਂ ਉਹ ਖਾਲੀ ਨੇ, ਕੋਈ ਇੱਥੇ ਬੰਦਾ ਨਹੀਂ ਹੈ। ਮਰੀਜ਼ ਆਏ ਹੋਏ ਨੇ X-RAY ਕਰਾਉਣ ਵਾਸਤੇ। ਤੁਹਾਨੂੰ ਦਿਖਾਉਂਦੇ X-RAY ਵਾਲੀ ਮਸ਼ੀਨ ਦੇ ਉੱਪਰ ਤੁਸੀਂ ਦੇਖੋ, ਕੋਈ ਵੀ ਇਸ ਟਾਈਮ ਅਵੇਲੇਬਲ ਨਹੀਂ ਹੈਗਾ, ਕੋਈ ਮੌਜੂਦ ਨਹੀਂ ਹੈਗਾ। ਕਹਿੰਦੇ ਨੇ ਕਿ ਕੋਰਟ ਦੇ ਵਿੱਚ ਗਏ ਨੇ, ਐਵੀਡੈਂਸ ਹੈ ਅੱਜ। ਜ਼ਰੂਰ ਐਵੀਡੈਂਸ ਹੋ ਸਕਦਾ ਕੋਰਟ ਦੇ ਵਿੱਚ ਗਏ ਹੋਣਗੇ, ਲੇਕਿਨ ਇੱਕ ਗੱਲ ਹੋਰ ਹੈ ਵੀ ਇੱਥੇ ਅਲਟਰਨੇਟਿਵ ਜ਼ਰੂਰ ਹੋਣਾ ਚਾਹੀਦਾ ਹੈ, ਇੱਕ ਬੰਦਾ ਨਾਲ ਰੱਖਣਾ ਚਾਹੀਦਾ, ਕਿਸੇ ਦੀ ਡਿਊਟੀ ਲਗਾਉਣੀ ਚਾਹੀਦੀ ਹੈ ਕਿ ਉਹ ਇਹ ਆਉਣ ਵਾਲੇ ਮਰੀਜ਼ਾਂ ਨੂੰ X-RAY ਜਿਹੜਾ ਉਹ ਕਰਵਾ ਸਕੇ। ਮਰੀਜ਼ ਤੋਂ ਹੀ ਪੁੱਛ ਲੈਂਦੇ ਆ ਵੀ ਕੀ ਹਾਲਾਤ ਨੇ, ਮਿਲਿਆ ਜਾਂ ਨਹੀਂ ਮਿਲਿਆ ਕੋਈ, ਗੱਲਬਾਤ ਕਰਦੇ ਆ। ਕਿੱਥੋਂ ਆਏ ਹੋ ਮਾਤਾ ਜੀ ਤੁਸੀਂ?
ਹਾਂ ਵੀਰ ਜੀ, ਅਸੀਂ ਹਜ਼ਾਰੇ ਸ਼ਾਹ ਤੋਂ ਆਏ ਹਾਂ।
ਹਜ਼ਾਰੇ ਸ਼ਾਹ ਤੋਂ। ਮਾਤਾ ਜੀ, ਕੀ ਤਕਲੀਫ ਹੈ ਔਰ ਕਿਵੇਂ ਇੱਥੇ ਤੁਸੀਂ?
ਮੈਨੂੰ ਨਾ ਕੱਲ੍ਹ ਦਾ ਜ਼ੁਕਾਮ ਲੱਗਾ ਹੋਇਆ ਸੀ, ਅੱਜ ਸੁਬਹ ਸੁਬਹ ਬਹੁਤ ਜ਼ਿਆਦਾ ਵਿਗੜ ਚੁੱਕਾ ਤੇ ਬਹੁਤ ਨਿੱਛਾਂ ਆਉਂਦੀਆਂ ਸੀ ਤੇ ਨੱਕ 'ਚ ਪਾਣੀ ਤੇ ਉਧਰਲੀ ਵਾਲੀ ਅੱਖ 'ਚ ਪਾਣੀ ਵੀ ਵਗੀ ਜਾਂਦਾ ਸੀ। ਚਲੋ ਅਸੀਂ ਆਏ ਹਾਂ ਸਰਕਾਰੀ ਹਸਪਤਾਲ, ਚੰਗੇ ਡਾਕਟਰ ਹੁੰਦੇ ਨੇ, ਉੱਥੋਂ ਦਵਾਈ ਲੈਂਦੇ ਹਾਂ। ਚਲੋ ਪਰਚੀ ਕਟਾਈ ਹੈ, ਸਿਰ ਵਾਲੇ ਡਾਕਟਰ ਕੋਲ ਗਏ, ਉਹਨਾਂ ਟੈਸਟ ਲਿਖ ਕੇ ਦਿੱਤੇ ਨੇ, ਟੈਸਟ ਹੋ ਗਏ ਨੇ, ਇੱਕ ਐਕਸਰਾ ਲਿਖ ਕੇ ਦਿੱਤਾ ਸਿਰ ਦਾ। ਉਹ ਉੱਥੇ ਅਸੀਂ ਆਏ ਹਾਂ, ਇਸ ਟਾਈਮ ਡਾਕਟਰ ਮੌਕੇ ਤੇ ਕੋਈ ਨਹੀਂ ਹੈਗੇ, ਕਮਰਿਆਂ ਨੂੰ ਕੁੰਡੇ ਲੱਗੇ ਹੋਏ ਨੇ। ਹੁਣ ਦੱਸੋ, ਅਸੀਂ ਇੰਨੀ 15 ਕਿਲੋਮੀਟਰ ਚੱਲ ਕੇ ਆਏ ਹਾਂ, ਕੱਲ੍ਹ ਨੂੰ ਫੇਰ ਆਵਾਂਗੇ। ਹੁਣ ਇਲਾਜ ਨਾ ਹੋਇਆ ਤੇ ਸਾਰੀ ਦਿਹਾੜੀ ਸਾਰੀ ਰਾਤ ਕਿੱਦਾਂ ਲੰਘੇਗੀ? ਸਿਰ ਦੇ ਵਿੱਚੋਂ ਪਾਣੀ ਵਗੀ ਜਾਂਦਾ, ਜੇ ਸਿਰ ਦਾ ਪਾਣੀ ਖਤਮ ਹੋ ਗਿਆ ਤੇ ਜ਼ਿਆਦਾ ਹਾਲਾਤ ਖਰਾਬ ਹੋ ਜਾਣਗੇ ਤੇ ਵੱਡੇ ਹਸਪਤਾਲਾਂ 'ਚ ਸਾਨੂੰ ਜਾਣਾ ਪਏਗਾ। ਦੇਖੋ, ਇਹ ਸਰਕਾਰ ਨੂੰ ਮੌਕੇ ਤੇ ਜੇ ਕੋਈ ਵੱਡੇ ਡਾਕਟਰਾਂ ਨੂੰ ਕਿਤੇ ਕੰਮ ਪੈ ਗਿਆ ਤੇ ਛੋਟੇ ਡਾਕਟਰ ਛੱਡ ਕੇ ਜਾਣਾ ਚਾਹੀਦਾ। ਐਦਾਂ ਨਹੀਂ ਹੋਣਾ ਚਾਹੀਦਾ, ਮਰੀਜ਼ ਆਵੇ ਤੇ ਵਾਪਸੀ ਚਲਾ ਜਾਵੇ, ਆਖੇ ਕੱਲ੍ਹ ਨੂੰ ਤੁਸੀਂ ਕਰਾ ਲਿਓ, ਆਹ ਕੁਛ ਕਰਾ ਲਿਓ, ਆਹ ਕੁਛ ਕਰਾ ਲਿਓ। ਐਦਾਂ ਨਹੀਂ ਹੋਣਾ ਚਾਹੀਦਾ। ਇਸ ਟਾਈਮ ਮੌਕੇ ਤੇ ਡਾਕਟਰ ਕਮਰੇ ਦੇ ਵਿੱਚ ਹੋਣੇ ਚਾਹੀਦੇ ਨੇ ਮਰੀਜ਼ਾਂ ਆਇਆਂ ਨੂੰ ਚੈੱਕ ਕਰਨ।
ਕੀ ਲੱਗਦਾ ਨਹੀਂ ਵੀ ਭਗਵੰਤ ਮਾਨ ਸਰਕਾਰ ਬਹੁਤ ਅੱਛਾ ਕੰਮ ਕਰ ਰਹੀ ਹੈ, ਸਿਹਤ ਸਹੂਲਤਾਂ ਦੇ ਰਹੀ ਹੈ, ਪਰ ਹਾਲਾਤ ਥੱਲੇ ਤੇ ਜ਼ਿਆਦਾ ਜ਼ਿਆਦਾ ਮਾੜੇ ਹੈ?
ਹਾਂਜੀ, ਇਹ ਖਬਰਾਂ 'ਚ ਤਾਂ ਸੁਣੀਦਾ ਹਾਲਾਤ ਚੰਗੇ ਨੇ, ਭਗਵੰਤ ਮਾਨ ਸਭ ਕੁਝ ਕਰਾ ਰਿਹਾ, ਨਸ਼ਿਆਂ ਤੋਂ ਵੀ ਦੂਰ ਕਰਾ ਰਹੇ ਨੇ, ਪਰ ਇਸ ਟਾਈਮ ਅੱਜ ਬਹੁਤ ਇੱਥੇ ਖੱਜਲ ਖਰਾਬੀ ਹੋਈ ਹੈ। ਮੌਕੇ ਤੇ ਕਮਰੇ 'ਚ ਡਾਕਟਰ ਨਹੀਂ ਹੈਗੇ ਐਕਸਰੇ।
ਹਾਂ ਜੀ, ਬਿਲਕੁਲ, ਤੁਸੀਂ ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ ਕਿ ਕਿਸੇ ਨਾ ਕਿਸੇ ਨੂੰ ਤਾਂ ਹੋਣਾ ਚਾਹੀਦਾ, ਅਸੀਂ ਵੀ ਕਹਿੰਦੇ ਕੋਈ ਅਲਟਰਨੇਟਿਵ ਜਿਹੜਾ ਉਹ ਹੋਣਾ ਚਾਹੀਦਾ ਹੈਗਾ। ਆਖਰ ਕੋਈ ਇੱਕ ਬੰਦਾ ਤਾਂ ਹੋਵੇ ਜਿਹੜਾ ਇੱਥੇ ਕਮ ਸੇ ਕਮ ਮਰੀਜ਼ਾਂ ਦਾ ਜਿਹੜੇ X-RAY ਕਰ ਸਕੇ, ਤਾਂ ਕਿ ਅਗਲਾ ਜਿਹੜਾ ਇਲਾਜ ਹੋ ਸਕੇ। ਕਿਸੇ ਇੱਕ ਦੀ ਡਿਊਟੀ ਜ਼ਰੂਰ ਹੋਣੀ ਚਾਹੀਦੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਆਪਾਂ ਐਸਐਮਓ ਸਾਹਿਬ ਨਾਲ ਜਾਂ ਸਿਵਲ ਸਰਜਨ ਸਾਹਿਬ ਨਾਲ ਵੀ ਉਹਨਾਂ ਦਾ ਕੀ ਕਹਿਣਾ ਇਹਨਾਂ ਬਾਰੇ।
ਇਹਦੇ ਚ ਅੱਜ ਵੈਸੇ ਸਾਡੇ ਕੋਲ ਤਿੰਨ ਰੇਡੀਓਗ੍ਰਾਫਰ ਪੋਸਟਡ ਹੈ ਜੀ ਤੇ ਇੱਕ ਰੇਡੀਓਲੋਜਿਸਟ ਡਾਕਟਰ ਰਾਜਨ ਮਿੱਤਲ ਹੈਗੇ ਆ, ਬਟ ਇਹਨਾਂ ਦਾ ਅੱਜ ਚਾਰੇ ਜਣਿਆਂ ਦੇ, ਡਾਕਟਰ ਸਾਹਿਬ ਦਾ ਵੀ ਤੇ ਤਿੰਨੇ ਰੇਡੀਓਗ੍ਰਾਫਰਾਂ ਦਾ ਵੀ ਅਲੱਗ-ਅਲੱਗ ਕੋਰਟਸ ਦੇ ਵਿੱਚ ਸਮਨਸ ਹੈਗੇ ਆ। ਉਹਦੇ ਕਰਕੇ ਉਹ ਸਭ ਲੋਕ ਹਾਲੇ ਕੋਰਟ ਦੇ ਵਿੱਚ ਹੀ ਗਏ ਹੋਏ ਆ। ਜਿਵੇਂ ਹੀ ਉਹ ਆਪਣੀ ਕੋਰਟ ਡਿਊਟੀ ਤੋਂ ਫ੍ਰੀ ਹੋਣਗੇ ਤੇ ਇੱਥੇ X-RAY ਸ਼ੁਰੂ ਕਰ ਦਿੱਤੇ ਜਾਣਗੇ।
ਪਰ ਮਰੀਜ਼ ਹੈ ਸਰ ਜਿਹੜੇ ਉੱਥੇ X-RAY ਕਰਾਉਣ ਦੇ ਲਈ ਖੱਜਲ ਖੁਆਰ ਹੋ ਰਹੇ ਆ, ਪਰ ਕਿਤੇ ਨਾ ਕਿਤੇ ਜਿਹੜੀ ਹੈ ਕਿ ਕੋਰਟਾਂ ਦੇ ਵਿੱਚ ਜੇ ਜਾਣਾ ਹੈ ਤਾਂ ਕਿਸੇ ਹੋਰ ਦੀ ਡਿਊਟੀ ਵੀ ਹੋਣੀ ਜ਼ਰੂਰੀ ਸੀ ਇੱਥੇ?
ਨਹੀਂ, ਉਹ ਐਗਜ਼ੈਕਟਲੀ ਬਿਲਕੁਲ, ਪਰ ਆਪਣੇ ਰੇਡੀਓਗ੍ਰਾਫਰਸ ਇੱਥੇ ਜਿਹੜੇ ਤਿੰਨ ਹੀ ਹੈਗੇ ਆ ਤੇ ਤਿੰਨਾਂ ਨੂੰ ਹੀ, ਵੈਸੇ ਨਾਰਮਲੀ ਇਹ ਹੁੰਦਾ ਹੈ ਕਿ ਤਿੰਨਾਂ ਦੇ ਇਕੱਠੇ ਸਮਨਸ ਨਹੀਂ ਆਉਂਦੇ, ਬਟ ਅੱਜ ਬਾਈ ਚਾਂਸ ਤਿੰਨਾਂ ਦੇ ਇਕੱਠੇ ਹੀ ਸੰਮਨ ਆ ਗਏ, ਉਹਦੇ ਕਰਕੇ ਤਿੰਨਾਂ ਨੂੰ ਹੀ ਜਾਣਾ ਪਿਆ। ਮੋਸਟ ਪ੍ਰੋਬਬਲੀ ਉਹ ਆਉਣ ਵਾਲੇ ਹੀ ਹੋਣੇ ਆ ਕੋਰਟ ਦਾ ਕੰਮ ਖਤਮ ਕਰਕੇ ਤੇ ਡਿਊਟੀ ਰਿਜ਼ਾਈਨ ਕਰਨਗੇ।
ਡਾਕਟਰ ਸਾਹਿਬ, ਇੱਕ ਜਿਹੜੇ ਮਰੀਜ਼ ਪਰਚੀ ਕੱਟ ਰਹੇ ਆ ਉਹਦੇ ਉੱਪਰ, ਜਿੰਨਾ ਜਿੱਥੇ ਪਰਚੀਆਂ ਕੱਟੀਆਂ ਜਾਂਦੀਆਂ, ਉਹਨਾਂ ਨੂੰ ਵੀ ਕੋਈ ਇਨਫੋਰਮੇਸ਼ਨ ਨਹੀਂ ਔਰ X-RAY ਡਿਪਾਰਟਮੈਂਟ ਦੇ ਵੀ ਕੋਈ ਜਿਹੜਾ ਬੋਰਡ ਨਹੀਂ ਲੱਗਾ ਹੋਇਆ।
ਨਹੀਂ, ਉਹ ਬੋਰਡ ਨਹੀਂ ਲੱਗਿਆ ਹੋਇਆ, ਬਟ ਜਿਹੜੇ ਡਾਕਟਰ ਰਾਜਨ ਮਿੱਤਲ ਹੈਗੇ, ਉਹਨਾਂ ਨੂੰ ਇਹ ਚੀਜ਼ਾਂ ਇਨਫੋਰਮਡ ਹੈ ਤੇ ਮੈਨੂੰ ਵੀ ਇਨਫੋਰਮਡ ਹੈ ਇਸ ਚੀਜ਼ ਬਾਰੇ ਕਿ ਜਿਹੜੇ ਉਹ ਹੈਗੇ ਤਿੰਨੋਂ ਰੇਡੀਓਗ੍ਰਾਫਰ, ਉਹ ਸਾਰੇ ਕੋਰਟ 'ਚ ਗਏ ਹੋਏ ਹੈ ਤੇ ਕੋਰਟ 'ਚੋਂ ਆਂਦੇ ਨਾਲ ਹੀ ਅਸੀਂ ਕੰਮ ਰਿਜ਼ਿਊਮ ਕਰਾਵਾਂਗੇ। ਜਿੰਨੇ ਵੀ ਮਰੀਜ਼ ਹੈਗੇ ਆ, ਮਾਈਟ ਬੀ ਉਹਨਾਂ ਨੂੰ ਥੋੜਾ ਜਿਹਾ ਐਕਸਟਰਾ ਟਾਈਮ ਵੀ ਲਾਣਾ ਪਵੇ ਤੇ ਅਸੀਂ ਐਕਸਟਰਾ ਟਾਈਮ ਲਾ ਕੇ ਵੀ ਸਾਰੇ ਐਕਸਰੇਜ਼ ਕਰਵਾ ਕੇ ਮਰੀਜ਼ਾਂ ਨੂੰ ਭੇਜਾਂਗੇ।